ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਰ ਦਰਸ਼ਕੋ, ਹਰ ਰੋਜ਼ ਤੁਹਾਡੇ ਨਾਲ ਗੱਲ ਕਰਦੇ ਹਾਂ ਪੰਜਾਬ ਦੀ ਸਿੱਖ ਸਿਆਸਤ ਦੀ, ਪਰ ਅੱਜ ਜਿਹੜੀ ਗੱਲ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ ਹਰਿਆਣਾ ਦੀ ਸਿੱਖ ਸਿਆਸਤ, ਹਰਿਆਣਾ ਦੀ ਗੁਰਦੁਆਰਾ ਸਿਆਸਤ, ਜਾਂ ਇਉਂ ਕਹਿ ਲਈਏ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਹੋਈ ਹੈ, ਉਹਦੇ 'ਚ ਕਿਸੇ ਨੂੰ ਵੀ ਮੈਜੋਰਟੀ ਨਹੀਂ ਮਿਲੀ, ਬਹੁਮਤ ਨਹੀਂ ਮਿਲੀ। ਤੇ ਉਹਦੇ 'ਚ ਵੀ ਰੌਲਾ ਰੱਪਾ ਉਸ ਤਰ੍ਹਾਂ ਹੀ ਚੱਲਦਾ ਵੀ ਕਿਸ ਤਰ੍ਹਾਂ ਕੌਣ ਪ੍ਰਧਾਨ ਬਣੂ, ਕਿਸ ਤਰ੍ਹਾਂ ਦੀ ਗੱਲਬਾਤ ਹੋਊਗੀ। ਬਲਕਿ ਜੇ ਮੀਡੀਆ 'ਚ ਦੇਖੀਏ ਤੇ ਬਹੁਤ ਜ਼ਿਆਦਾ ਉਛਾਲਿਆ ਗਿਆ ਕਿ ਬਲਜੀਤ ਸਿੰਘ ਦਾਦੂਵਾਲ ਜਿਹੜੇ ਨੇ ਉਹ ਹਾਰ ਗਏ ਜੀ, ਬੁਰੀ ਤਰੀਕੇ ਨਾਲ ਹਾਰੇ। ਇੱਕ 28 ਸਾਲਾ ਐਡਵੋਕੇਟ ਬਿੰਦਰ ਸਿੰਘ ਖਾਲਸਾ ਨੇ ਹਰਾਤਾ ਜੀ, 1,500-2,000 ਵੋਟਾਂ ਤੋਂ ਵੱਡੇ ਫਰਕ ਨਾਲ ਹਰਾਤਾ। ਸੋ ਇਹ ਗੱਲ ਨਾ ਸਿਰਫ ਮੀਡੀਆ 'ਚ ਚੱਲ ਰਹੀ ਹੈ, ਬਲਕਿ ਸੁਖਬੀਰ ਸਿੰਘ ਬਾਦਲ ਨੇ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਹੈ ਕਿ ਦੇਖ ਲਓ ਜੀ, ਤੁਸੀਂ ਕਹਿ ਰਹੇ ਸੀ ਨਾ ਏਜੰਸੀਆਂ ਦੇ ਬੰਦਿਆਂ ਨੂੰ, ਜਾਣੀ ਉਹਦਾ ਇਹ ਕਹਿਣ ਦਾ ਮਤਲਬ ਸੀ ਕਿ ਭਾਰਤੀ ਜਨਤਾ ਪਾਰਟੀ ਜਿਹਦੀ ਮਦਦ ਕਰਦੀ ਹੈ ਉਹਨੂੰ ਦੇਖੋ ਲਓ ਜੀ ਹਰਾਤਾ ਲੋਕਾਂ ਨੇ। ਤੇ ਇਸ ਕਿਸਮ ਦੀ ਗੱਲ ਹੈ। ਤੇ ਬਲਜੀਤ ਸਿੰਘ ਦਾਦੂਵਾਲ ਜਿਹੜਾ ਸਾਬਕਾ ਪ੍ਰਧਾਨ ਹੈ, ਚਲੋ ਐਡਹੌਕ ਕਮੇਟੀ ਉਦੋਂ ਭਾਰਤੀ ਜਨਤਾ ਪਾਰਟੀ ਦੀ ਬਣਾਈ ਹੋਈ ਕਮੇਟੀ ਕਹਿ ਲਓ, ਉਹ ਤਾਂ ਸਾਰੇ ਬੰਦੇ ਜਿੰਨੇ ਵੀ ਐਡਹੌਕ ਵਾਲੇ ਸੀ, ਜਿਸ ਤਰ੍ਹਾਂ ਦੀ ਜਾਂ ਤਾਂ ਇਹਨਾਂ ਨੇ ਕਾਰਵਾਈ ਉਦੋਂ ਇਸ ਤਰ੍ਹਾਂ ਦੀ ਕੀਤੀ ਜਦੋਂ ਕਬਜ਼ੇ ਲਏ ਗੁਰਦੁਆਰਿਆਂ ਦੇ, ਉਸ ਤਰ੍ਹਾਂ ਦੀ ਗੋਲਕਾਂ ਨੂੰ ਕਟਰਿੰਗ ਵਾਲੀ ਗੱਲ, ਬੜਾ ਕੁਝ ਚੱਲਿਆ ਹਰਿਆਣਾ ਦੇ ਵਿੱਚ। ਜ਼ਿਆਦਾ ਲੋਕਾਂ ਨੂੰ ਪਸੰਦ ਨਹੀਂ ਆਇਆ, ਲੋਕਾਂ ਨੇ ਨਕਾਰਤੇ ਜੀ। ਇੱਕ ਗੱਲ ਤਾਂ ਮੰਨਣੀ ਪਏਗੀ ਕਿ ਭਾਰਤੀ ਜਨਤਾ ਪਾਰਟੀ ਦੇ ਸਪੋਰਟ ਵਾਲੇ ਬੰਦੇ ਲੋਕਾਂ ਨੇ ਨਕਾਰਤੇ ਹਰਿਆਣਾ ਦੇ ਵਿੱਚ, ਇਹ ਗੱਲ ਤਾਂ ਆਪਾਂ ਨੂੰ ਨਜ਼ਰ ਆਉਂਦੀ ਹੈ। ਲੇਕਿਨ ਜਦੋਂ ਸੁਖਬੀਰ ਸਿੰਘ ਬਾਦਲ ਨੇ ਦਾਦੂਵਾਲ ਤੇ ਅਟੈਕ ਕੀਤਾ, ਦਾਦੂਵਾਲ ਕਿਹੜਾ ਘੱਟ ਸੀ? ਉਹ ਕਹਿੰਦੇ ਵੀ ਇਹਨਾਂ ਨੂੰ ਇਹ ਲੱਗੇ ਸੀ, ਇਹਨਾਂ ਨੇ ਹੁਣ ਤੱਕ ਹਰਿਆਣਾ ਦੇ ਗੁਰਦੁਆਰੇ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਲੁੱਟਿਆ ਹੈ ਤੇ ਲੋਕਾਂ ਨੇ ਇਹਨਾਂ ਨੂੰ ਨਕਾਰਤਾ। ਇਹ ਤਾਂ ਦੇਖੋ ਜੀ ਕਹਿੰਦਾ ਜਿੱਤਣਾ ਚਾਹੁੰਦੇ ਸੀ ਸਾਰੇ ਹੀ। ਕਹਿੰਦਾ ਇਹਨਾਂ ਦੇ ਜਿਹੜਾ ਕਿਆਮਪੁਰੀ ਵਾਲਾ, ਬਲਦੇਵ ਸਿੰਘ ਕਿਆਮਪੁਰੀ ਵਾਲਾ ਹਰਿਆਣਾ ਸਿੱਖ ਪੰਥਕ ਦਲ ਬਣਾਇਆ ਸੀ ਇਹਨਾਂ ਨੇ, ਉਹਨੂੰ ਤਾਂ ਕਹਿੰਦੇ ਸਾਰੇ ਚਾਰ ਪੰਜ ਮਿਲੀਆਂ ਨੇ ਸੀਟਾਂ। ਤੇ ਦੂਜੇ ਪਾਸੇ ਡਾਕਟਰ ਦਲਜੀਤ ਸਿੰਘ ਚੀਮਾ, ਉਹ ਕਹਿੰਦੇ ਨੇ ਜੀ ਇਹ ਸਾਨੂੰ 18 ਮਿਲੀਆਂ ਨੇ, ਅਸੀਂ ਬਾਕੀ ਆਜ਼ਾਦ ਉਮੀਦਵਾਰਾਂ ਦੀ ਜਿਹੜੀ ਉੱਥੇ ਗੱਲ ਕਰਦੇ ਸੀ। ਇਸ ਕਿਸਮ ਦਾ ਰੌਲਾ ਰੱਪਾ ਉੱਥੇ ਪਿਆ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਹਰਿਆਣਾ ਦੇ ਵਿੱਚ ਅਸਲ ਦੇ ਵਿੱਚ ਹੁਣ ਤੱਕ ਤਾਂ ਇਹੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਪ੍ਰਬੰਧ ਹੁੰਦਾ ਸੀ, 51 ਦੇ 51 ਗੁਰਦੁਆਰਿਆਂ ਦਾ ਪ੍ਰਬੰਧ ਜਾਂ ਜਿਹੜੇ ਮੈਡੀਕਲ ਕਾਲਜ ਆ, ਜਿਹੜਾ ਮੀਰੀ ਪੀਰੀ ਦਾ ਕਾਲਜ ਆ, ਜਾਂ ਸ਼ਾਹਬਾਦ, ਹੋਰ ਜਿਹੜੀਆਂ ਸੰਸਥਾਵਾਂ, ਸਾਰੀਆਂ ਸੰਸਥਾਵਾਂ ਜਿਨ੍ਹਾਂ 'ਚ ਕਰੋੜਾਂ ਅਰਬਾਂ ਰੁਪਏ ਲੱਗੇ ਹੋਏ ਨੇ, ਉਹਦਾ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਉਦੋਂ ਅਸਿੱਧੇ ਤੌਰ ਤੇ ਬਾਦਲ ਪਰਿਵਾਰ ਦੇਖਦਾ ਸੀ। ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਤਾਂ ਇਹ ਗੱਲ ਨੂੰ 20-22 ਸਾਲ ਪਹਿਲਾਂ ਮੈਨੂੰ ਯਾਦ ਹੈ, ਜਦੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਦੀਦਾਰ ਸਿੰਘ ਨਲਵੀ ਨੌਨ ਟੀਚਿੰਗ ਦੇ ਵਿੱਚ ਹੁੰਦੇ ਸੀ, ਸੁਪਰਡੈਂਟ ਜਾਂ ਅਸਿਸਟੈਂਟ ਰਜਿਸਟਰਾਰ, ਇਹ ਜਦੋਂ ਇੱਥੋਂ ਰਿਟਾਇਰ ਹੋ ਕੇ ਗਏ ਨੇ ਤੇ ਉਦੋਂ ਬਾਅਦ ਇਹਨਾਂ ਨੇ ਹਰਿਆਣੇ ਦੇ ਵਿੱਚ ਸਿੱਖ ਪੋਲਿਟਿਕਸ ਦੇ ਨਜ਼ਰੀਏ ਤੋਂ ਜਗਦੀਸ਼ ਸਿੰਘ ਝੀਂਡਾ ਨਾਲ ਮਿਲ ਕੇ ਇਹ ਗੱਲ ਸ਼ੁਰੂ ਕੀਤੀ ਕਿ ਸਾਡਾ ਹਰਿਆਣੇ ਦੇ ਸਿੱਖਾਂ ਨੂੰ ਕੁਛ ਨਹੀਂ ਮਿਲਦਾ, ਗੁਰੂ ਘਰ ਸਾਡੇ, ਗੋਲਕਾਂ ਸਾਡੀਆਂ, ਪੈਸਾ ਸਾਡਾ ਦਸਵੰਧ ਦਾ। ਚਲੋ ਜਦੋਂ ਦਸਵੰਧ ਲੋਕਾਂ ਦੀ ਜੇਬ ਚੋਂ ਜਦੋਂ ਚਲਿਆ ਜਾਂਦਾ ਤਾਂ ਚਲੋ ਹੈ ਤਾਂ ਹਰਿਆਣੇ ਦੇ ਲੋਕਾਂ ਦਾ ਸੀ ਨਾ, ਖਰਚ ਤਾਂ ਹਰਿਆਣੇ ਦੇ ਹੋਣਾ ਚਾਹੀਦਾ ਸੀ, ਪਰ ਹੋ ਨਹੀਂ ਰਿਹਾ ਸੀ। ਦੇਖ ਤਾਂ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਰਹੀ ਸੀ। ਤੇ ਉਦੋਂ ਬਾਅਦ ਜਾਂ ਇਹਨਾਂ ਦੇ ਉਹਨਾਂ ਦੇ ਸਿੱਧੇ ਤੌਰ ਤੇ ਰਿਸ਼ਤੇਦਾਰ ਹੈ ਬਾਦਲਾਂ ਦਾ ਰਘੁਵੀਰ ਸਿੰਘ ਵਿਰਕ, ਉਹ ਸੀ। ਇਹਨਾਂ ਨੇ ਇਹਦਾ ਵਿਰੋਧ ਕੀਤਾ ਔਰ ਵਿਰੋਧ ਜ਼ੋਰਦਾਰ ਢੰਗ ਨਾਲ ਕੀਤਾ ਔਰ ਉਹਦੇ ਵਿੱਚ ਸਿਸਟਮੈਟਿਕਲੀ ਚੱਲੇ ਦੋਨੇ। ਲੰਬਾ ਸਮਾਂ ਲੱਗ ਗਿਆ, ਲੇਕਿਨ 14 ਤੱਕ ਆਉਂਦੇ ਆਉਂਦੇ ਇਹਨਾਂ ਨੇ ਹੁੱਡਾ ਸਾਹਿਬ ਨੂੰ ਇਹ ਕਨਵਿੰਸ ਕਰਾ ਲਿਆ ਕਿ ਤੁਹਾਨੂੰ ਇਹਦਾ ਫਾਇਦਾ ਹੋਏਗਾ, ਕਾਂਗਰਸ ਨੂੰ ਸਿੱਖਾਂ ਦਾ ਫਾਇਦਾ ਹੋਏਗਾ ਜੇ ਤੁਸੀਂ ਵੱਖਰਾ ਜਿਹੜਾ ਸਿੱਖਾਂ ਦਾ ਐਕਟ ਬਣਾ ਦੋਗੇ। ਤੇ ਐਕਟ ਬਣ ਗਿਆ, 14 ਚ ਬਣਿਆ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੱਖਰਾ ਐਕਟ। ਫਿਰ ਸ਼੍ਰੋਮਣੀ ਕਮੇਟੀ ਨੇ ਸੁਪਰੀਮ ਕੋਰਟ 'ਚ ਚੈਲੰਜ ਕੀਤਾ, ਚਲੋ ਉਹ ਵੀ ਜਿਹੜੀ ਕੋਰਟ ਨੇ ਵੀ ਉਸ ਨੂੰ ਬਰਕਰਾਰ ਰੱਖਿਆ ਤੇ ਉਹ ਤੋਂ ਬਾਅਦ ਐਡਹੌਕ ਕਮੇਟੀ ਬਣ ਗਈ। ਚਲੋ ਉਹਦੇ 'ਚ ਬਲਜੀਤ ਸਿੰਘ ਦਾਦੂਵਾਲ ਜਾਂ ਹੋਰ ਜਿਹੜੇ ਮਹੰਤ ਆ ਗਏ, ਜੋ ਵੀ ਹੋਇਆ ਉਹ ਤੁਹਾਡੇ ਸਾਹਮਣੇ ਹੋਇਆ। ਤੇ ਉਦੋਂ ਬਾਅਦ ਪਹਿਲੀ ਵਾਰ 19 ਜਨਵਰੀ ਨੂੰ ਪਹਿਲੀ ਵਾਰ ਵੋਟਾਂ ਪਈਆਂ ਔਰ ਜਿਹੜੇ ਭੱਲਾ ਸਾਹਿਬ ਸੀ ਕਮਿਸ਼ਨਰ, ਉਹਨਾਂ ਨੇ ਸਪਸ਼ਟ ਕਰਤਾ ਸੀ ਕੋਈ ਵੀ ਪੋਲੀਟੀਕਲ ਪਾਰਟੀ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਸਿੱਧੇ ਤੌਰ ਤੇ ਆਈ ਤੇ ਇਹਨਾਂ ਨੇ ਵੀ ਬਣਾਇਆ ਜਿਹੜਾ ਦਾਦੂਵਾਲ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹਰਿਆਣਾ ਦਾ, ਤੇ ਉਹ ਕਹਿੰਦੇ ਵੀ ਨਹੀਂ ਪਾਰਟੀ ਨਹੀਂ। ਫਿਰ ਧੜੇ ਬਣ ਗਏ ਪੰਜ ਚਾਰ ਧੜਿਆਂ 'ਚ, ਜਿਹੜੀ ਦੋ ਤਿੰਨ ਤਾਂ ਉਹੀ ਧੜੇ ਆਪਦਾ ਇਕੱਠੇ ਨਹੀਂ ਹੋਏ। ਜਗਦੀਸ਼ ਸਿੰਘ ਝੀਂਡਾ, ਝੀਂਡਾ ਗਰੁੱਪ ਜਿਹੜਾ ਹੈ ਪੰਥਕ ਦਲ ਬਣਾ ਕੇ ਉਹ ਆਪਦਾ ਵੱਖਰਾ ਲੜਿਆ। ਜਿਹੜੇ ਪਹਿਲਾਂ ਕਿਸੇ ਟਾਈਮ ਇਕੱਠੇ ਹੁੰਦੇ ਸੀ ਉਹ ਸਿੱਖ ਸਮਾਜ ਸੰਸਥਾ ਬਣਾ ਲਈ ਨਲਵੀ ਸਾਹਿਬ ਨੇ, ਦੀਦਾਰ ਸਿੰਘ ਨਲਵੀ ਇਕੱਲਾ। ਇੱਧਰੋਂ ਜਿਹੜਾ ਹੈ ਹਰਿਆਣਾ ਸਿੱਖ ਜਿਹੜਾ ਦਲ ਬਣਾ ਲਿਆ ਸ਼੍ਰੋਮਣੀ ਅਕਾਲੀ ਦਲ ਨੇ। ਯਾਨੀ ਇਹ ਸਾਰਾ ਕੁਛ ਦਾਦੂਵਾਲ ਨੇ ਤਾਂ ਆਪਦਾ ਗਰੁੱਪ ਬਣਾ ਹੀ ਲਿਆ ਸੀ, ਤੋ ਦਾਦੂਵਾਲ ਤਾਂ ਖੁਦ ਹੀ ਹਾਰ ਗਿਆ, ਲੇਕਿਨ ਇਹ ਸਾਰੇ ਜਿੱਤ ਗਏ। ਨਲਵੀ ਦੇ ਤਿੰਨ ਬੰਦੇ ਜਿੱਤੇ ਸਿੱਖ ਸਮਾਜ ਸੰਸਥਾ ਦੇ, ਝੀਂਡਾ ਗਰੁੱਪ ਦੇ ਜਿਹੜੇ ਪੰਥਕ ਦਲ ਦੇ 9 ਜਿੱਤੇ, ਸਭ ਤੋਂ ਜ਼ਿਆਦਾ ਜਿੱਤੇ ਨੇ ਝੀਂਡਾ ਗਰੁੱਪ ਦੇ। ਤੇ ਫਿਰ ਦਾਅਵਾ ਇਹ ਹੈ ਵੀ ਜਿਹੜਾ ਬਲਦੇਵ ਸਿੰਘ ਕਿਆਮਪੁਰੀ ਜਾਂ ਅਕਾਲੀ ਦਲ ਦੇ 6 ਜਿੱਤੇ ਨੇ, ਤੇ ਉਹ ਕਹਿੰਦੇ ਨੇ ਸਾਡੇ 18 ਨੇ, ਅਸੀਂ ਆਜ਼ਾਦ ਦੀ ਮਦਦ ਕੀਤੀ ਹੈ, 22 ਆਜ਼ਾਦ ਜਿੱਤੇ ਨੇ। ਹੁਣ ਰੌਲਾ ਇਹ ਹੈ ਵੀ ਕੌਣ ਪ੍ਰਧਾਨ ਕਿਹਦਾ ਬਣੇ। ਜਗਦੀਸ਼ ਸਿੰਘ ਝੀਂਡਾ ਨੇ ਤਾਂ ਕੱਲ੍ਹ ਖਬਰਾਂ ਹੋਰ ਹੀ ਬਣਾਤੀ ਸੀ, ਕਹਿੰਦਾ ਜੀ ਦੇਖੋ ਮੈਨੂੰ ਤਾਂ 9 ਹੀ ਮਿਲੇ ਨੇ, ਸਾਨੂੰ ਤਾਂ ਦਿੱਤੇ ਨਹੀਂ, ਚਲੋ ਮੈਂ ਵੀ ਰਿਜ਼ਾਈਨ ਕੀਤਾ ਸੰਧ ਤੋਂ। ਫਿਰ ਪਤਾ ਨਹੀਂ ਯੂ ਟਰਨ ਲੈ ਲਿਆ। ਬੜਾ ਕੁਛ ਮਾਨਸਿਕ ਹਾਲਤ ਬੰਦੇ ਦੀ ਹੁੰਦੀ ਹੈ ਵੀ ਇੰਨੀ ਮਿਹਨਤ ਕੀਤੀ ਹੈ। ਹੁਣ ਪਤਾ ਲੱਗਿਆ ਕਿ ਦੋਨੇ ਪੁਰਾਣੇ ਮਿੱਤਰ ਫਿਰ ਇਕੱਠੇ ਹੋਏ ਨੇ। ਜੇ ਇਕੱਠੇ ਹੋਏ ਨੇ ਤਾਂ ਵੀ 12 ਹੀ ਬਣੇ ਨਾ। ਜੇ 9 ਤੇ 3 12, 9 3 ਇਹਦੇ ਨਲਵੀ ਦੇ ਤੋਂ 12 12 ਹੋ ਜਾਣਗੇ ਨਾ, ਫਿਰ ਬਾਕੀ ਤਾਂ ਮਦਦ ਲੈਣੀ ਪਊ। ਕਹਿੰਦੇ ਨੇ ਸਾਡੇ ਨਾਲ ਹੈਗੇ ਨੇ ਜਿਹੜੇ ਆਜ਼ਾਦ ਵੀ ਹੈਗੇ ਨੇ, ਇਹ ਉਹਨਾਂ ਨੇ ਦਾਅਵਾ ਕੀਤਾ, ਆਜ਼ਾਦ ਹੈਗੇ ਨੇ ਸਾਡੇ ਕੋਲ, ਸਾਨੂੰ ਇੱਕ ਦੋ ਦੀ ਲੋੜ ਹੈ, ਅਸੀਂ 20 ਕੁ ਹੋ ਗਏ ਆ, 21 ਚਾਹੀਦੇ ਨੇ। ਇਸ ਤਰ੍ਹਾਂ ਦੀ ਗੱਲ ਜਿਹੜੀ ਚੱਲ ਰਹੀ ਹੈ, ਜੇ ਗੱਲ ਸਹੀ ਹੈ ਤਾਂ ਬਹੁਤ ਵਧੀਆ, ਪਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਵੈਸੇ ਇੱਕ ਹੋਰ ਵੀ ਹੈ, ਹਰਿਆਣਾ ਸਿੱਖ ਏਕਤਾ ਦਲ ਵੀ ਹੈ ਵਿੱਚੋਂ, ਪ੍ਰਿਤਪਾਲ ਸਿੰਘ ਪੰਨੂ, ਇਹ ਵੀ ਰੋਲ ਪਲੇ ਕਰ ਰਹੇ ਨੇ। ਇਹਨਾਂ ਦੇ ਬੰਦੇ ਭਾਵੇਂ ਇਹਨਾਂ ਨੇ ਸਿੱਧੇ ਤੌਰ ਤੇ ਇਲੈਕਸ਼ਨ ਨਹੀਂ ਲੜੀ, ਪਰ ਇਹ ਵੀ ਹੈ, ਇਹ ਵੀ ਐਂਟੀ ਦਾਦੂਵਾਲ ਗਰੁੱਪ ਹੈ ਸਾਰਾ। ਜਾਣੀ ਉੱਥੇ ਅਜੀਬ ਕਿਸਮ ਦੀ ਸਿੱਖ ਸਿਆਸਤ ਹੈ। ਬਹੁਤ ਸਾਰੇ ਬੰਦੇ ਦਾਦੂਵਾਲ ਦੇ ਖਿਲਾਫ ਨੇ ਤੇ ਨਾਲ ਹੀ ਉਹ ਖਿਲਾਫ ਨੇ ਅਕਾਲੀ ਦਲ ਦੇ। ਜਾਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਤੇ ਦਾਦੂਵਾਲ ਇਹ ਵੀ ਆਹਮੋ ਸਾਹਮਣੇ ਨੇ। ਦਾਦੂਵਾਲ ਦੇ ਖਿਲਾਫ ਹਰਿਆਣਾ ਸਿੱਖ ਏਕਤਾ ਦਲ ਵੀ ਹੈ, ਹੋਰ ਜਗਦੀਸ਼ ਸਿੰਘ ਝੀਂਡਾ ਇਹ ਵੀ ਨੇ। ਜਾਣੀ ਟਾਰਗੇਟ ਦਾਦੂਵਾਲ ਵੀ ਹੈ, ਟਾਰਗੇਟ ਉੱਥੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਵੀ ਹੈ। 22 ਬੰਦੇ ਨੇ ਹੁਣ ਜਿਹੜੇ ਜਿੱਤੇ। ਹੁਣ ਰੌਲਾ ਇਹ ਹੈ ਵੀ ਇਹਨਾਂ ਨੂੰ ਕੌਣ, ਜਿਹੜੇ ਪ੍ਰਧਾਨ ਕੌਣ ਬਣੂਗਾ। ਵੈਸੇ ਦਿਲਚਸਪੀ ਜ਼ਰੂਰ ਦਿਖਾਈ ਹੈ, 39 ਵਾਰਡਾਂ 'ਚ ਚੋਣ ਹੋਈ ਹੈ ਔਰ 3.5 ਲੱਖ ਤੋਂ ਵੱਧ ਵੋਟਰ, ਸਿੱਖ ਵੋਟਰ ਸੀ ਉੱਥੇ, 2.5 ਲੱਖ ਦੇ ਕਰੀਬ, ਜਿਹੜੀ 69-70% ਨੇ ਵੋਟ ਪਾਈ ਹੈ, ਤੇ ਉਹ ਠੀਕ ਹੈ, ਦਿਲਚਸਪੀ ਜ਼ਰੂਰ ਦਿਖਾਈ ਹੈ। ਹੁਣ ਤਾਂ ਦਿਲਚਸਪੀ ਹੈ ਵੀ ਪ੍ਰਧਾਨ ਕੌਣ ਬਣੂ। ਲੋਕ ਇਹ ਸਮਝਦੇ ਨੇ ਕਿ ਸੁਖਬੀਰ ਸਿੰਘ ਬਾਦਲ ਮੈਨੇਜ ਕਰ ਲੈਂਦਾ ਤੇ ਮੈਨੇਜ ਕਰਨ ਲਈ ਰਿਸੋਰਸਸ ਚਾਹੀਦੇ ਨੇ ਜਿਹੜੇ ਉਹਦੇ ਕੋਲ ਹੈਗੇ ਨੇ। ਸੁਖਬੀਰ ਸਿੰਘ ਬਾਦਲ ਕੋਲ ਕਮੀ ਤਾਂ ਪੈਸੇ ਦੀ ਨਹੀਂ ਹੈ, ਮੈਨੇਜ ਕਰਨ ਦੀ ਕੋਈ ਕਮੀ ਨਹੀਂ ਹੈ। ਔਰ ਦੂਜਾ ਲੱਗਦਾ ਇਹ ਹੈ ਕਿ ਜੇ ਮੈਂ ਇਹ ਕਰ ਲਿਆ ਤੇ ਫਿਰ ਹੋਰ ਵੀ ਫਾਇਦਾ ਹੈ।
ਜੇ ਮੰਨ ਲਓ ਕਿ ਇਹ ਕਰਦਾ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਫਿਰ ਤਾਂ ਪੰਜਾਬ ਦੀ ਇਲੈਕਸ਼ਨ ਵੀ ਜਿਹੜੀ ਹੈ ਉਹਦੇ 'ਚ ਵੀ ਅਸੀਂ ਕਹਿ ਸਕਾਂਗੇ, ਦੇਖੋ ਲੋਕਾਂ ਨੇ ਸਾਨੂੰ ਫਤਵਾ ਦਿੱਤਾ। ਪੰਜਾਬ ਦੀ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਆਉਣ ਵਾਲੀ ਹੈ। ਪੂਰਾ ਜ਼ੋਰ ਲੱਗਿਆ ਹੋਇਆ ਬਲਵਿੰਦਰ ਸਿੰਘ ਭੂੰਦੜ, ਜਿਹੜਾ ਹਰਜਿੰਦਰ ਸਿੰਘ ਧਾਮੀ, ਇਹਨਾਂ ਦੇ ਨਾਂ ਤੇ ਤਾਂ ਲੜੀ ਗਏ, ਤਾਂ ਆਉਂਦੇ ਜਾਂਦੇ ਰਹੇ ਨੇ। ਇਹ ਤਾਂ ਵੋਟਾਂ ਲੈਣ ਵੀ ਆਏ, ਕੰਪੇਨ ਵੀ ਕੀਤੀ, ਰਘੁਜੀਤ ਸਿੰਘ ਵਿਰਕ, ਇਹ ਸਾਰੇ ਹੁਣ ਤੋੜ ਭੰਨ 'ਚ ਲੱਗੇ ਨੇ। ਹੁਣ ਤਾਂ ਦੇਖਣ ਵਾਲੀ ਗੱਲ ਹੈ ਵੀ ਤੋੜ ਭੰਨ 'ਚ ਕਾਮਯਾਬ ਹੁੰਦੇ ਨੇ। ਤੇ ਰਿਸੋਰਸ ਦੇ ਹਿਸਾਬ ਨਾਲ ਜੇ ਕਹੀਏ ਜਗਦੀਸ਼ ਸਿੰਘ ਝੀਂਡਾ ਜਾਂ ਨਲਵੀ ਕੋਲ ਕੋਈ ਪੈਸਾ ਹੈ, ਉਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ। ਹਾਂ, ਜੇ ਜ਼ਮੀਰ ਜਾਗਦੀ ਰਹੀ ਸਾਰੇ ਮੈਂਬਰਾਂ ਦੀ ਤੇ ਉਹ ਸਹੀ ਤਰੀਕੇ ਨਾਲ ਉਹਨਾਂ ਨੇ ਵੋਟ ਪਾਈ, ਖਰੀਦੋ ਫਰੋਖਤ ਨਾ ਹੋਈ, ਜਿਹਦੇ ਆਸਾਰ ਬਹੁਤ ਸਾਰੇ ਲੋਕਾਂ ਨੂੰ ਹੈਗੇ ਨੇ, ਤੇ ਫਿਰ ਤਾਂ ਜੇ ਤਾਂ ਨਾ ਹੋਈ, ਫਿਰ ਤਾਂ ਰਿਜ਼ਲਟ ਠੀਕ ਆ ਸਕਦੇ ਨੇ। ਫਿਰ ਤਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸ਼ਾਇਦ ਉਹ ਵੀ ਬਣ ਜਾਣ, ਇੱਕ ਵਾਰੀ ਤਾਂ ਜ਼ਰੂਰ ਬਣਨਗੇ ਫਿਰ ਉਹ। ਤੇ ਨਹੀਂ ਤਾਂ ਫਿਰ ਸੁਖਬੀਰ ਸਿੰਘ ਬਾਦਲ ਦਾਅ ਲਾ ਲੂਗਾ, ਫਿਰ ਤਾਂ ਕਿਆਮਪੁਰੀ ਦਾ ਜਿਹੜਾ ਗਰੁੱਪ ਹੈ ਜਾਂ ਅਕਾਲੀ ਦਲ ਦਾ ਗਰੁੱਪ ਹੈ ਉਹ ਦਾਅ ਲਾ ਸਕਦਾ। ਇਹੀ ਇੱਕ ਜਿਹੜੀ ਦੇਖਣ ਵਾਲੀ ਗੱਲ ਹੈ, ਇੱਥੇ ਹੀ ਹਰਿਆਣੇ ਦੀ ਸਿੱਖ ਸਿਆਸਤ ਖੜ੍ਹੀ ਹੈ। ਤੇ ਜੇ ਇਹੀ ਹੋ ਜਾਂਦਾ, ਜੇ ਹਰਿਆਣਾ ਸਿੱਖ ਪੰਥਕ ਦਲ ਪ੍ਰਧਾਨ ਬਣਾ ਲੈਂਦਾ, ਫਿਰ ਕੀ ਫਰਕ ਰਹਿ ਗਿਆ? ਫਿਰ ਤਾਂ ਪਹਿਲਾਂ ਜੋ ਕੁਛ ਕੀਤਾ ਉਹਦਾ ਫਾਇਦਾ ਕੀ ਹੋਊਗਾ? ਪੂਰਾ ਜ਼ੋਰ ਲੱਗਿਆ ਹੋਇਆ ਹੈ ਦਾਦੂਵਾਲ ਦਾ। ਹੁਣ ਇਹ ਨਹੀਂ ਪਤਾ, ਦਾਦੂਵਾਲ ਕਲੇਮ ਕਰਦਾ ਮੇਰੇ ਪੰਜ ਬੰਦੇ ਜਿੱਤੇ ਨੇ ਜਿਹੜੇ ਆਜ਼ਾਦ ਨੇ, ਕੀ ਉਹ ਆਜ਼ਾਦ ਪੰਜੇ ਦੇ ਪੰਜੇ ਜਗਦੀਸ਼ ਸਿੰਘ ਝੀਂਡਾ ਨੂੰ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਨੂੰ ਰੋਕਣ ਲਈ? ਇਹ ਤਾਂ ਹੁਣ ਸਮਾਂ ਦੱਸੂਗਾ। ਅੰਦਰੋਂ ਅੰਦਰ ਹੀ ਬਹੁਤ ਕੁਝ ਚੱਲ ਰਿਹਾ ਹੈ। ਚਲੋ ਦੇਖਦੇ ਹਾਂ ਕੀ ਬਣਦਾ, ਪਰ ਆਸ ਕਰੀਏ ਹਰਿਆਣਾ ਦੀ ਸਿੱਖ ਸਿਆਸਤ ਸਹੀ ਡਾਇਰੈਕਸ਼ਨ ਵੱਲ ਜਾਵੇ, ਇਹ ਜ਼ਰੂਰ ਆਪਾਂ ਆਸ ਕਰੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਇੱਕ ਅਖੀਰ 'ਚ ਫਿਰ ਬੇਨਤੀ ਕਰਾਂ ਕਿ ਜੇ ਤੁਹਾਨੂੰ ਇਹ ਵੀਡੀਓ ਠੀਕ ਲੱਗਦੀਆਂ ਨੇ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ। ਬਹੁਤ ਬਹੁਤ ਸ਼ੁਕਰੀਆ।